ਪਰ ਬੀਇੰਗ ਏ ਜਰਨਲਿਸਟ ਤੁਹਾਡਾ ਵੀ ਬੜਾ ਲੰਬਾ ਤਜਰਬਾ ਹੈ, ਕਿਹੋ ਜਿਹਾ ਘਮਸਾਨ ਹੈ ਤੇ ਕੀ ਸੁਨੇਹਾ ਜਾ ਸਕਦਾ Jalandhar ਦੀ ਉਪ ਚੋਣ ਦਾ?
ਅਸੀਂ ਦੇਖਦੇ ਹਾਂ ਕਿ ਜਿਹੜੇ ਉੱਥੇ ਉਮੀਦਵਾਰ ਹੈ, ਜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਤੇ ਉਹ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਐਲਏ ਸੀਗੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਵੱਖ-ਵੱਖ ਪਾਰਟੀਆਂ ਹੈਗੀਆਂ, ਉਹਨਾਂ ਨੂੰ ਲੱਗਦਾ ਕਿਤੇ ਉਮੀਦਵਾਰ ਨਹੀਂ ਲੱਭ ਰਹੇ ਪ੍ਰਭਾਵਸ਼ਾਲੀ, ਤਾਂ ਉਹ ਇਸ ਤਰ੍ਹਾਂ ਦੀ ਜਿਹੜੇ ਬਾਹਰੋਂ ਉਮੀਦਵਾਰ ਲੱਭ ਕੇ ਲਿਆ ਰਹੇ ਆ। ਬੜੀ ਦਿਲਚਸਪ ਹੋ ਗਈ ਹੈ Jalandhar ਦੀ ਉਪ ਚੋਣ, ਜਿੱਥੇ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੇ ਜਿਹੜੇ ਉਮੀਦਵਾਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੀ ਉੱਥੇ ਜਿਹੜੇ ਆ, ਉਹਨਾਂ 'ਚ ਹੀ ਮੁੱਖ ਟੱਕਰ ਨਜ਼ਰ ਆ ਰਹੀ ਆ।
ਬਾਈ ਇਲੈਕਸ਼ਨ ਦਾ ਕਨਸੈਪਟ ਜ਼ਿਆਦਾਤਰ ਕਿ ਉਦੋਂ ਪ੍ਰਵੇਲਡ ਸੀ ਵੀ ਜਦੋਂ ਕਿਸੇ ਵਿਧਾਇਕ ਦੀ ਮੌਤ ਹੋ ਜਾਂਦੀ ਸੀ ਤਾਂ ਬਾਈ ਇਲੈਕਸ਼ਨ ਹੁੰਦੀ ਸੀ, ਜਾਂ ਜਦੋਂ ਕੋਈ ਵਿਧਾਇਕ ਐਮਪੀ ਵਗੈਰਾ ਚੁਣਿਆ ਜਾਂਦਾ ਸੀਗਾ ਉਦੋਂ ਬਾਈ ਇਲੈਕਸ਼ਨ ਹੁੰਦੀ ਸੀ। ਪਰ ਅੱਜ ਅਫਸੋਸ ਦੀ ਗੱਲ ਇਹ ਆ ਵੀ ਪੰਜਾਬ ਇਹ ਬਾਈ ਇਲੈਕਸ਼ਨ ਤਾਂ ਫੇਸ ਕਰ ਰਿਹਾ ਵੀ ਉੱਥੋਂ ਦੇ ਵਿਧਾਇਕ ਦੀ ਜ਼ਮੀਰ ਮਰ ਚੁੱਕੀ ਆ।
ਜੀ।
ਚੰਡੀਗੜ੍ਹ ਰਾਜਧਾਨੀ ਆ, ਰਾਜਧਾਨੀ ਨੂੰ ਛੱਡ ਕੇ ਜਿੱਥੇ ਅਸੀਂ ਰਾਜਧਾਨੀ ਲਈ ਕਰੋ ਜਾਂ ਮਰੋ ਵਾਲੀ ਨੀਤੀ ਤੇ ਤੁਰੇ ਹੋਏ ਆ, ਉਸ ਨੂੰ ਛੱਡ ਕੇ ਇੱਕ ਹੋਰ ਥਾਂ ਤੇ ਸੀਐਮ ਸਾਹਿਬ ਨੇ ਆਪਦਾ ਹੈੱਡਕੁਆਟਰ ਬਣਾਉਣਾ, ਮੈਨੂੰ ਲੱਗਦਾ ਕੋਈ ਰਾਈਟ ਵੇ ਨਹੀਂਗਾ, ਕੋਈ ਚੰਗਾ ਸਿਗਨਲ ਨਹੀਂ ਦਿੰਦਾ।
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਆਪਾਂ ਪੰਜਾਬ ਦੇ ਅਹਿਮ ਮੁੱਦੇ ਇਸ ਪ੍ਰੋਗਰਾਮ 'ਚ ਲੈ ਰਹੇ ਹਾਂ। ਆਪਾਂ ਗੱਲ ਕਰਾਂਗੇ Jalandhar ਦੀ ਉਪ ਚੋਣ ਦੀ। ਰਾਜਸੀ ਧਿਰਾਂ ਦੇ ਦਾਅਵੇ ਆਪਣੋ ਆਪਣੇ ਹੈ। ਆਪਾਂ ਗੱਲ ਕਰਾਂਗੇ shiromani_akali_dal ਕਿਸ ਕਦਰ ਸੰਕਟ ਨਾਲ ਜੂਝ ਰਿਹਾ ਹੈ। ਗੱਲ ਇੱਕ ਪੰਜਾਬ ਦੇ ਵੱਡੇ ਮੁੱਦੇ, ਨਸ਼ਾ ਕਿਸ ਕਦਰ ਪੰਜਾਬ ਨੂੰ ਮਦੋੜ ਰਿਹਾ, ਪੰਜਾਬ ਤਬਾਹ ਹੋ ਰਿਹਾ, ਬਰਬਾਦ ਹੋ ਰਿਹਾ। ਇਸ ਮਾਮਲੇ ਤੇ ਵੀ ਲਵਾਂਗੇ ਗੱਲ ਚਰਚਾ। ਸਾਡੇ ਨਾਲ ਜਿਹੜੇ ਮਹਿਮਾਨ ਬਣੇ ਹੈ, ਰਾਜਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜੇ ਵਿਦਵਾਨ ਹੈ, ਚਿੰਤਕ ਹੈ, ਉਹਨਾਂ ਨੂੰ ਆਪਾਂ ਬੇਨਤੀ ਕੀਤੀ ਹੈ, ਜਿਨ੍ਹਾਂ 'ਚ ਡਾਕਟਰ ਬੂਟਾ ਸਿੰਘ ਬੈਰਾਗੀ ਨੇ, ਇਸੇ ਤਰੀਕੇ ਨਾਲ ਬਲਵੀਰ ਜੰਡੂ ਸਾਡੇ ਕੱਦਾਵਾਸੀ ਨੇ, ਜਰਨਲਿਸਟ ਹੈ। ਦੋਨਾਂ ਹੀ ਮਹਿਮਾਨਾਂ ਨੂੰ ਸਭ ਤੋਂ ਪਹਿਲਾਂ ਮੈਂ ਤੁਹਾਡੇ ਵੱਲੋਂ ਸਵਾਗਤ ਕਰਦਾ ਹਾਂ, ਜੀ ਆਇਆਂ ਆਖਦਾ ਹਾਂ। ਜੰਡੂ ਸਾਹਿਬ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ Jalandhar ਦੀ ਉਪ ਚੋਣ ਬਾਰੇ। ਜਿੱਦਾਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ, ਦੇਖੋ ਰਾਜਸੀ ਧਿਰਾਂ ਦੇ ਜੰਡੂ ਸਾਹਿਬ ਦਾਅਵੇ ਆਪਣੋ ਆਪਣੀ ਜਗ੍ਹਾ ਤੇ, ਅਕਾਲੀ ਦਲ ਦਾਅਵਾ ਕਰਦਾ ਹੋਏ, ਕਾਂਗਰਸ ਕਰਦੀ ਹੋਏ, ਭਾਜਪਾ ਜਾਂ ਆਪ। ਪਰ ਬੀਇੰਗ ਏ ਜਰਨਲਿਸਟ ਤੁਹਾਡਾ ਵੀ ਬੜਾ ਲੰਬਾ ਤਜਰਬਾ ਹੈ, ਕਿਹੋ ਜਿਹਾ ਘਮਸਾਨ ਹੈ ਤੇ ਕੀ ਸੁਨੇਹਾ ਜਾ ਸਕਦਾ Jalandhar ਦੀ ਉਪ ਚੋਣ ਦਾ?
ਉਪ ਚੋਣ ਹੈ, ਇਹਨੇ ਬਹੁਤ ਕੁਝ ਤੈਅ ਕਰਨਾ ਹੈਗਾ ਆਉਣ ਵਾਲੇ ਸਮੇਂ ਲਈ। ਇੱਕ ਗੱਲ ਤਾਂ ਇਹ ਹੈ ਕਿ ਜਿਹੜੀ ਉਪ ਚੋਣ ਹੈ, ਇਹਦੇ ਵਿੱਚ ਇੱਕ ਤਰ੍ਹਾਂ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਦੇ ਆ। ਵੈਸੇ ਤਾਂ ਇਹ ਹੈ ਕਿ Jalandhar ਅੱਜ ਕੱਲ੍ਹ ਦਲ ਬਦਲੂਆਂ ਦੇ ਕਰਕੇ ਬਹੁਤ ਹੀ ਮਸ਼ਹੂਰ ਹੋਇਆ ਹੋਇਆ ਹੈ, ਔਰ ਉਹ ਮਸ਼ਹੂਰੀ ਇਸ ਹੱਦ ਤੱਕ ਹੈ ਕਿ ਹੁਣ ਇਹ ਉਪ ਚੋਣ ਤੇ ਵੀ ਉਸ ਦਾ ਅਸਰ ਪਿਆ। ਅਸੀਂ ਦੇਖਦੇ ਹਾਂ ਕਿ ਜਿਹੜੇ ਉੱਥੇ ਉਮੀਦਵਾਰ ਹੈ, ਜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਤੇ ਉਹ ਪਹਿਲਾਂ ਆਮ ਆਦਮੀ ਪਾਰਟੀ ਦੇ MLA ਸੀਗੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਵੱਖ-ਵੱਖ ਪਾਰਟੀਆਂ ਹੈਗੀਆਂ, ਉਹਨਾਂ ਨੂੰ ਲੱਗਦਾ ਕਿਤੇ ਉਮੀਦਵਾਰ ਨਹੀਂ ਲੱਭ ਰਹੇ ਪ੍ਰਭਾਵਸ਼ਾਲੀ, ਤਾਂ ਉਹ ਇਸ ਤਰ੍ਹਾਂ ਦੀ ਜਿਹੜੇ ਬਾਹਰੋਂ ਉਮੀਦਵਾਰ ਲੱਭ ਕੇ ਲਿਆ ਰਹੇ ਆ। ਔਰ ਦੂਸਰਾ ਜਿਹੜਾ Jalandhar ਦੀ ਚੋਣ ਹੈ, ਇਹਦੇ ਵਿੱਚ ਖਾਸ ਕਰਕੇ ਜਿਹੜੀ ਬੀਬੀ Surjitkaur ਹੈ, ਜਿਸ ਨੂੰ shiromani_akali_dal ਨੇ ਪਹਿਲਾਂ ਆਪਣਾ ਉਮੀਦਵਾਰ ਬਣਾਇਆ ਸੀ ਤੇ ਚੋਣ ਨਿਸ਼ਾਨ ਵੀ ਦਿੱਤਾ ਸੀ, ਪਰ ਬਾਅਦ ਵਿੱਚ ਉਹਨਾਂ ਨੇ ਉਹਨੂੰ ਡਿਸਓਨ ਕਰ ਦਿੱਤਾ ਤੇ ਆਪਣੀ ਜਿਹੜੀ ਹਮਾਇਤ ਸੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ ਦੇ ਦਿੱਤੀ।
ਜੀ,
ਇਸ ਤੋਂ ਉਹ ਨਾ ਤਾਂ ਹੁਣ ਇਹ ਕਲੀਅਰ ਹੈ ਕਿ ਉਹ shiromani_akali_dal ਦੀ ਉਮੀਦਵਾਰ ਹੈ ਕਿ ਨਾ ਇਹ ਕਲੀਅਰ ਹੈ ਕਿ ਉਹ ਆਜ਼ਾਦ ਉਮੀਦਵਾਰ ਹੈ। ਤੇ bhagwant mann ਹੋਣਾ ਨੇ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਆਮ ਆਦਮੀ ਪਾਰਟੀ 'ਚ ਲੈਣ ਦਾ ਜਾਵੇ, ਉਹ ਉਹਨਾਂ ਵੀ 3-4 ਘੰਟੇ ਉਹ ਆਮ ਆਦਮੀ ਪਾਰਟੀ 'ਚ ਰਹਿਣ ਤੋਂ ਬਾਅਦ ਫਿਰ ਅਕਾਲੀ ਦਲ 'ਚ ਵਾਪਸ ਚਲੇ ਗਏ। ਜਿਹੜੇ ਬਾਗੀ ਅਕਾਲੀ ਆਗੂ ਸੀਗੇ ਉਹਨਾਂ ਦਾ ਦਬਾਅ ਪਿਆ ਬੀਬੀ ਜਗੀਰ ਕੌਰ ਹੋਣਾ ਦਾ, ਤਾਂ ਉਹ ਫਿਰ ਦੁਬਾਰਾ ਅਕਾਲੀ ਦਲ ਚਲੇ ਗਏ। ਪਰ ਅਕਾਲੀ ਦਲ ਉਹਨਾਂ ਨੂੰ ਹਮਾਇਤ ਨਹੀਂ ਦੇ ਰਿਹਾ। ਚੋਣ ਨਿਸ਼ਾਨ ਜਿਹੜਾ ਉਹ ਅਕਾਲੀ ਦਲ ਦਾ ਤੱਕੜੀ ਹੈ, ਔਰ ਇਹ ਪਹਿਲੀ ਵਾਰ ਅਜਿਹਾ ਵਾਪਰ ਰਿਹਾ ਹੈਗਾ ਕਿ ਪਾਰਟੀ ਦਾ ਚੋਣ ਨਿਸ਼ਾਨ ਜਿਸ ਉਮੀਦਵਾਰ ਕੋਲ ਹੈ, ਪਾਰਟੀ ਉਸੇ ਉਮੀਦਵਾਰ ਦੇ ਵਿਰੁੱਧ ਜਾ ਕੇ ਦੂਸਰੇ ਉਮੀਦਵਾਰ ਦੀ ਹਮਾਇਤ ਕਰ ਰਹੀ ਹੈ।
ਜੀ।
ਇੱਕ ਤਾਂ ਇਹ ਹੈ। ਦੂਸਰਾ ਜਿਹੜਾ ਉੱਥੇ ਪਹਿਲਾ MLA ਸੀ, ਉਹਨੇ ਕੱਲ੍ਹ ਪਰਸੋਂ ਦਾ ਬੜਾ ਭੁਚਾਲ ਪਾਇਆ ਹੋਇਆ ਹੈ ਤੇ ਉਹਦੇ ਵਿੱਚ ਉਹਨਾਂ ਨੇ ਕੁਛ ਜਿਹੜੇ ਉਹਨਾਂ ਦੇ ਸੈਂਟਰਲ ਉੱਥੋਂ ਦੀ ਹਲਕਾ ਹੈਗਾ Jalandhar ਦਾ, ਉੱਥੋਂ ਦੇ MLA ਉੱਤੇ ਕਈ ਤਰ੍ਹਾਂ ਦੇ ਦੋਸ਼ ਲਾਏ ਹੈ ਕਿ ਉਹ ਸੱਟਾ ਕਰਾਉਂਦਾ ਹੈ, ਸੱਟਾ ਚਲਾਉਂਦਾ ਹੈਗਾ, ਦੜਾ ਸੱਟਾ ਚੱਲਦਾ ਹੈ, ਫਿਰ ਨਸ਼ੇ ਉਹਦੇ ਹਲਕੇ 'ਚ ਬਹੁਤ ਵਿਕਦੇ ਆ ਤੇ ਉਹ ਤੋਂ ਜਿਹੜਾ ਕਮਾਈ ਹੁੰਦੀ ਹੈ ਉਹ bhagwant mann ਦੇ ਪਰਿਵਾਰ ਤੱਕ ਵੀ ਜਾਂਦੀ ਹੈ। ਤੇ ਉਸ ਨੂੰ bhagwant mann ਨੇ ਚੁਣੌਤੀ ਦਿੱਤੀ ਸੀ ਕਿ ਤੁਸੀਂ ਜਿਹੜੇ ਹੈਗੇ ਆ ਇਹ ਸਾਰਾ ਕੁਝ ਹੈ, ਇਸ ਦੇ ਸਬੂਤ ਦਿਓ। ਪਰ ਉਹਨਾਂ ਨੇ ਸਬੂਤ ਦੇਣ ਦੀ ਥਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਫਲਾਣੇ ਚੌਂਕ 'ਚ ਬੈਠਾਂਗਾ, ਕੱਲ੍ਹ ਦਾ ਦਿਨ ਗੱਲ ਹੈ ਕਿ ਉੱਥੇ ਤੁਸੀਂ ਆ ਜਾਓ, ਮੈਂ ਤੁਹਾਨੂੰ ਸਬੂਤ ਦੇ ਦਿਆਂਗਾ। ਉਹ 2 ਵਜੇ ਕੱਲ੍ਹ ਉੱਥੇ ਪਹੁੰਚੇ, ਪਰ ਮੁੱਖ ਮੰਤਰੀ ਨਹੀਂ ਪਹੁੰਚੇ। ਤਾਂ ਉਹਨਾਂ ਨੇ ਫਿਰ ਉਹ ਸਬੂਤ ਜਿਹੜੇ ਆਪਣੀ ਪੈਨ ਡਰਾਈਵ 'ਚ ਪਾ ਕੇ ਤੇ ਨਾਲ ਲੈ ਕੇ ਕਹਿੰਦੇ ਜੀ ਮੈਂ ਮੁੱਖ ਮੰਤਰੀ ਨੂੰ ਭੇਜੂੰਗਾ ਤੇ ਇਹ ਜ਼ਰੂਰ ਬੇਨਤੀ ਕਰਦੇ ਕਿ ਉਹ ਇਸ ਗੱਲ ਦਾ ਜਾਂਚ ਜ਼ਰੂਰ ਕਰਾਉਣ ਕਿ ਜਿਹੜੀ ਇਹ ਰਿਕਾਰਡਿੰਗ ਹੈਗੀ ਹੈ, ਜਿਹੜੀ ਇਹ ਮੇਰੇ ਕੋਲ ਹੈ ਪੈਨ ਡਰਾਈਵ ਦੇ ਵਿੱਚ, ਤਾਂ ਉਸ ਨੂੰ ਜ਼ਰੂਰ ਜਾਂਚਣ। ਪਰ ਹੋਇਆ ਇਹ ਹੈ ਕਿ ਉਸ ਦੀ ਥਾਂ ਦੇ ਉੱਤੇ ਜਦੋਂ ਹੁਣ ਮੁੱਖ ਮੰਤਰੀ ਨਹੀਂ ਗਏ ਤਾਂ ਦੂਸਰੇ ਜਿਹੜੇ ਐਮਐਲਏ ਤੇ ਉਹਨਾਂ ਦੋਸ਼ ਲਾਏ ਹੈ ਰਮਨ ਅਰੋੜਾ ਤੇ, ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਬੇਬੁਨਿਆਦ ਹੈ, ਇਹ ਹਮੇਸ਼ਾ ਹੀ ਜਦੋਂ ਚੋਣਾਂ ਆਉਂਦੀਆਂ ਤਾਂ ਇਸ ਤਰ੍ਹਾਂ ਦੀ ਇਹ ਡਰਾਮੇਬਾਜ਼ੀ ਕਰਦੇ ਹੈਗੇ ਆ। ਸੋ ਇੱਕ ਤਾਂ ਇਹ ਪੱਖ ਹੈ। ਦੂਸਰਾ ਜਿਹੜਾ ਹੈਗਾ ਵਿਜੇ ਕੁੰਵਰ ਪ੍ਰਤਾਪ ਹੋਣਾ ਨੇ ਇਸ ਚੋਣ ਦੇ ਮੌਕੇ ਦੇ ਐਨ ਉੱਤੇ bhagwant mann ਨੂੰ ਬੜੇ ਸਵਾਲ ਕਰ ਦਿੱਤੇ, ਉਹਨਾਂ ਤੇ ਦੋਸ਼ ਵੀ ਲਾਏ ਹੈ ਕਿ ਉਹਨਾਂ ਦੀ ਮਾੜੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਕਰਕੇ ਲੋਕ ਸਭਾ ਚੋਣਾਂ ਅਸੀਂ ਹਾਰੇ ਆ। ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ bhagwant mann ਹੋਣੀ ਹੈ ਇਹਨਾਂ ਨੂੰ ਇਸ਼ਤਿਹਾਰਬਾਜ਼ੀ ਤੇ ਫੋਟੋਗ੍ਰਾਫੀ ਤੋਂ ਹੀ ਵਿਹਲ ਨਹੀਂ ਮਿਲਦੀ। ਔਰ ਨਾਲ ਦੀ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ 751 ਦਾ ਪੰਜਾਬ ਦੇ ਵਿੱਚ ਧੜਾ ਧੜ ਕੇਸ ਬਣ ਰਿਹਾ ਤੇ ਇਹ ਵੀ ਇੱਕ ਸਕੈਮ ਹੈ। ਫਿਰ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਪੁਲਿਸ ਅਧਿਕਾਰੀਆਂ ਨੇ ਵੋਟਾਂ ਨਹੀਂ ਪਵਾਈਆਂ ਲੋਕ ਸਭਾ ਚੋਣਾਂ 'ਚ, ਉਹਨਾਂ ਦੇ ਹੁਣ ਤਬਾਦਲੇ ਹੋ ਰਹੇ ਆ। ਨਾਲ ਹੀ ਉਹਨਾਂ ਨੇ ਨਸ਼ਿਆਂ ਦਾ ਜਿਹੜਾ ਮਾਮਲਾ ਉਹ ਵੀ ਚੁੱਕਿਆ ਹੈਗਾ ਕਿ ਨਸ਼ਿਆਂ ਦੇ ਮਾਮਲੇ ਦੇ ਉੱਤੇ ਮੁੱਖ ਮੰਤਰੀ bhagwant mann ਨੇ ਹੁਣ ਕਿਹਾ ਹੈ ਕਿ ਵੀ ਅਸੀਂ ਪੁਲਿਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਉਹ ਨਸ਼ਾ ਦੀ ਰੋਕਥਾਮ ਲਈ ਖੁੱਲ੍ਹ ਕੇ ਕੰਮ ਕਰਨ, ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਪਰ ਉਸ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇਹ ਕਹਿ ਕੇ ਕਿ ਇਹ ਸਾਰਾ ਕੁਝ ਜੋ ਹੁਣ ਹੋ ਰਿਹਾ ਕਿ 2 ਸਾਲ ਪਹਿਲਾਂ ਤੋਂ bhagwant mann ਉਹਨਾਂ ਨੇ ਉਹਨਾਂ ਨੂੰ ਰੋਕਿਆ ਹੋਇਆ ਸੀ ਇਹ ਸਾਰਾ ਕੁਝ ਕਰਨ ਤੋਂ।
ਠੀਕ ਹੈ।
ਸੋ ਇਹ ਜਿਹੜੀ ਸਾਰੀ ਸਥਿਤੀ ਬਣੀ ਹੈ ਉਸ ਦੇ ਵਿੱਚ ਬੜੀ ਦਿਲਚਸਪ ਹੋ ਗਈ ਹੈ Jalandhar ਦੀ ਉਪ ਚੋਣ, ਜਿੱਥੇ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੇ ਜਿਹੜੇ ਉਮੀਦਵਾਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੀ ਉੱਥੇ ਜਿਹੜੇ ਆ ਉਹਨਾਂ 'ਚ ਹੀ ਮੁੱਖ ਟੱਕਰ ਨਜ਼ਰ ਆ ਰਹੀ ਹੈ। ਭਾਵੇਂ ਕਿ ਜਿਸ ਦਿਨ ਦੇ ਬੀਬੀ Surjitkaur ਦੀ ਚਰਚਾ ਸ਼ੁਰੂ ਹੋਈ ਹੈ ਉਸ ਦਿਨ ਤੋਂ ਉੱਥੇ ਦੇ ਜਿਹੜੇ ਉਮੀਦਵਾਰ ਹੈ ਹੋਰ ਕਿਸੇ ਦੀ ਚਰਚਾ ਨਹੀਂ ਹੋ ਰਹੀ ਤੇ ਕਹਿੰਦੇ ਘਰ ਘਰ ਜਿਹੜੀ ਬੀਬੀ Surjitkaur ਦੀ ਚਰਚਾ ਹੋ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਜੇ ਚੋਣ ਲੜਦੇ ਆ ਤੇ ਕਿਸ ਤਰ੍ਹਾਂ ਦੂਸਰੇ ਜਿਹੜੀਆਂ ਧਿਰਾਂ ਹੈਗੀਆਂ ਉਹਨਾਂ ਨੂੰ ਹਟਾਉਣ ਦੇ ਰਾਹ ਪੈਂਦੀਆਂ।
ਬਿਲਕੁਲ ਸਹੀ।
ਸੋ ਇਸ ਕਰਕੇ ਜੀ
Thank you Jandu ਸਾਹਿਬ। ਜੀ, ਮਿਹਰਬਾਨੀ ਜੰਡੂ ਸਾਹਿਬ, ਦੁਬਾਰਾ ਆਉਣਾ ਮੈਂ।
ਹਾਂਜੀ
ਆਪਾਂ ਇਹਨਾਂ ਹੀ ਮਾਮਲਿਆਂ ਦੇ ਉੱਤੇ ਡਾਕਟਰ ਬਰਾਗੀ ਉਹਨਾਂ ਤੋਂ ਸਵਾਲ ਲੈਂਦੇ ਹਾਂ। ਡਾਕਟਰ ਬਰਾਗੀ, Jalandhar ਦੀ ਆਪਾਂ ਉਪ ਚੋਣ ਦੀ ਗੱਲ ਕਰਦੇ ਹਾਂ।
ਜੀ ਜੀ।
ਜਿੱਦਾਂ ਜੰਡੂ ਸਾਹਿਬ ਨੇ ਕਿਹਾ, ਜਿੱਦਾਂ ਦੀਆਂ ਪ੍ਰਸਥਿਤੀਆਂ ਉੱਥੇ ਬਣੀਆਂ ਨਜ਼ਰ ਆ ਰਹੀਆਂ, ਸਾਰੀਆਂ ਪਾਰਟੀਆਂ ਦਾ ਭਵਿੱਖ ਕਹਿ ਲਈਏ ਜਾਂ ਦਾਰੋਮਦਾਰ ਕਹਿ ਲਈਏ ਇੱਕੋ ਸੀਟ ਦੇ ਉੱਤੇ ਲੱਗਿਆ, ਤੁਸੀਂ ਕਿਵੇਂ ਦੇਖਦੇ ਹੋ?
ਸਿੱਧੂ ਸਾਹਿਬ, ਇਹ ਜੇ ਮੈਂ Jalandhar ਦੀ ਬਾਈ ਇਲੈਕਸ਼ਨ ਦੀ ਗੱਲ ਕਰਾਂ ਤਾਂ ਮੈਂ ਇਹ ਮਹਿਸੂਸ ਕਰਦਾ ਪ੍ਰਾਈਮਾ ਫੇਸਾਈ ਤੌਰ ਤੇ, ਬਾਕੀ ਜੰਡੂ ਸਾਹਿਬ ਨੇ ਸਮੁੰਦਰ ਨੂੰ ਕੁੱਜੇ ਦੇ ਵਿੱਚ ਬੰਦ ਕਰਤਾ, ਜਿਹੜੀ ਗੱਲ ਇੱਕ ਫੈਕਚੁਅਲ ਸੀਗੀ ਉਹ ਉਹਨਾਂ ਨੇ ਸਾਰਿਆਂ ਨੂੰ ਦੱਸਤੀ ਆ। ਪਰ ਜੇ ਮੈਂ ਇੱਕ ਇਸ ਇਲੈਕਸ਼ਨ ਨੂੰ ਇਸ ਤਰ੍ਹਾਂ ਦੇਖਦਾ ਵੀ ਇਹ ਪੰਜਾਬ ਦੇ ਮਾੜੇ ਸਪੂਤਾਂ ਦੀਆਂ ਮਾੜੀਆਂ ਕਰਤੂਤਾਂ ਦਾ ਨਤੀਜਾ ਇਹ ਬਾਈ ਇਲੈਕਸ਼ਨ ਪੰਜਾਬ ਦੇ ਪੱਲੇ ਪਈ ਆ।
ਮਾੜੀ ਕਿਸਮਤ ਪੰਜਾਬ ਸਟੇਟ ਦੀ ਵੀ ਉਹੋ ਜਿਹੇ ਲੋਕ ਅੱਜ ਪੰਜਾਬ ਦੀ ਰਾਜ ਸੱਤਾ ਦੇ ਉੱਤੇ ਆ ਜਿਹੜੇ ਪੰਜਾਬ ਨੂੰ ਚੌਂ ਪਾਸਿਓਂ ਲੁੱਟਣ ਤੇ ਖਤਮ ਕਰਨ ਲੱਗੇ ਵੇ ਆ। ਬਾਈ ਇਲੈਕਸ਼ਨ ਦਾ ਕਨਸੈਪਟ ਜ਼ਿਆਦਾਤਰ ਕਿ ਉਦੋਂ ਪ੍ਰਵੇਲਡ ਸੀ ਵੀ ਜਦੋਂ ਕਿਸੇ ਵਿਧਾਇਕ ਦੀ ਮੌਤ ਹੋ ਜਾਂਦੀ ਸੀ ਤਾਂ ਬਾਈ ਇਲੈਕਸ਼ਨ ਹੁੰਦੀ ਸੀ, ਜਾਂ ਜਦੋਂ ਕੋਈ ਵਿਧਾਇਕ ਐਮਪੀ ਵਗੈਰਾ ਚੁਣਿਆ ਜਾਂਦਾ ਸੀਗਾ ਉਦੋਂ ਬਾਈ ਇਲੈਕਸ਼ਨ ਹੁੰਦੀ ਸੀ। ਪਰ ਅੱਜ ਅਫਸੋਸ ਦੀ ਗੱਲ ਇਹ ਆ ਵੀ ਪੰਜਾਬ ਇਹ ਬਾਈ ਇਲੈਕਸ਼ਨ ਤਾਂ ਫੇਸ ਕਰ ਰਿਹਾ ਵੀ ਉੱਥੋਂ ਦੇ ਵਿਧਾਇਕ ਦੀ ਜ਼ਮੀਰ ਮਰ ਚੁੱਕੀ ਆ, ਉੱਥੋਂ ਦੇ ਵਿਧਾਇਕ ਆਤਮਾ ਮਰ ਚੁੱਕੀ ਆ।
ਜੀ।
ਤੇ ਜੇ ਚਾਹੁੰਦੇ, ਸਪੀਕਰ ਸਾਹਿਬ ਚਾਹੁੰਦੇ ਜਾਂ ਮੌਜੂਦਾ ਉਹ ਵਿਧਾਇਕ ਚਾਹੁੰਦੇ, ਤਾਂ ਪੰਜਾਬ ਸਿਰ ਜਿਹੜੀ ਇਹ ਮੜ੍ਹੀ ਗਈ ਬਾਈ ਇਲੈਕਸ਼ਨ ਆ ਉਹ ਟਾਲੀ ਜਾ ਸਕਦੀ ਸੀਗੀ। ਪਰ ਸਿੱਧੂ ਸਾਹਿਬ, ਇਹ ਇਲੈਕਸ਼ਨ ਹੋ ਰਹੀ ਆ, ਇਹਦੀ ਜਿੱਤ ਦਾ ਜਾਂ ਹਾਰ ਦਾ ਪੰਜਾਬ ਤੇ ਜਾਂ ਪੰਜਾਬ ਸਰਕਾਰ ਤੇ ਕੋਈ ਅਸਰ ਨਹੀਂ ਪੈਣ ਵਾਲਾ, ਭਾਵੇਂ ਕੋਈ ਜਿੱਤੇ ਭਾਵੇਂ ਕੋਈ ਹਰੇ। ਐਮਐਲਏ ਕੋਲੇ ਆਪਦਾ ਕੋਈ ਇੰਡੀਪੈਂਡੈਂਟ ਫੰਡ ਨਹੀਂ ਹੁੰਦਾ, ਸਿਰਫ ਤੇ ਸਿਰਫ ਜਿਹੜਾ ਇੱਕ ਨਵਾਂ ਐਮਐਲਏ ਬਣੂਗਾ ਜਾਂ ਪੁਰਾਣਾ ਰਿਪੀਟ ਹੋਊਗਾ ਉਹਦੀ ਤਨਖਾਹ ਜਾਂ ਉਹਦੀ ਪੈਨਸ਼ਨ ਵਿੱਚ ਚੋਖਾ ਵਾਧਾ ਹੋਣ ਦੀਆਂ ਸੰਭਾਵਨਾਵਾਂ ਹੈਗੀਆਂ। ਪਰ ਸਿੱਧੂ ਸਾਹਿਬ, ਜਿਹੜੀ ਗੱਲ ਇਸ ਇਲੈਕਸ਼ਨ ਵਿੱਚ ਦੇਖਣ ਨੂੰ ਮਿਲ ਰਹੀ ਆ ਵੀ ਸੀਐਮ ਮਾਨ ਸਾਹਿਬ ਬਾਈ ਇਲੈਕਸ਼ਨ ਵਾਂਗੂ ਬਿਹੇਵ ਕਰਕੇ ਇੱਕ ਜਨਰਲ ਇਲੈਕਸ਼ਨ ਵਾਂਗੂ ਬਿਹੇਵ ਕਰਦੇ ਆ। ਸਾਰੀ ਸਰਕਾਰ ਦਾ ਕਾਰੋਮਦਾਰ, ਮੈਨੂੰ ਉਸ ਸਮੇਂ ਦੀ ਯਾਦ ਆ ਰਹੀ ਆ ਜਦੋਂ ਗਿੱਦੜਬਾਹੇ ਦੀ ਬਾਈ ਇਲੈਕਸ਼ਨ ਹੋਈ ਸੀ ਅਕਾਲੀਆਂ ਦੇ ਬਾਈਕਾਟ ਤੋਂ ਬਾਅਦ 1995, ਜਦੋਂ ਮਨਪ੍ਰੀਤ ਹੋਇਆ ਸੀ, ਕਿਉਂਕਿ ਉਦੋਂ ਵੀ ਐਮਐਲਏ ਦੀ ਟੈਲੀ ਓਨੀ ਹੀ ਸੀਗੀ 90 92 ਤੇ ਅੱਜ ਵੀ ਇੰਨੀ ਆ। ਵੀ ਸਾਰਾ ਜਿਵੇਂ ਕਹਿੰਦੇ ਹੁੰਦੇ ਆ ਸਰਕਾਰ ਦਾ ਤੇ ਪੰਜਾਬ ਦਾ ਕਾਰੋਮਦਾਰ ਜਲੰਧਰ ਵੈਸਟ ਤੇ ਲੱਗਿਆ ਵਿਆ ਵਾ ਵੀ ਹਾਏ ਹਾਏ ਇਹ ਇਲੈਕਸ਼ਨ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਲੁੱਟ ਲਈਏ। ਮੈਂ ਜਿੱਤਣ ਦੀ ਗੱਲ ਕਦੇ ਹੀ ਨਹੀਂ ਕਰਦਾ, ਮੈਂ ਲੁੱਟਣ ਦੀ ਗੱਲ ਕਰਦਾ, ਕਿਉਂਕਿ ਅੱਜ ਉੱਥੇ ਨਸ਼ੇ ਦੀਆਂ ਨਦੀਆਂ, ਸ਼ਰਾਬ ਦਾ ਖੁੱਲਾ ਉੱਥੇ ਜਿਵੇਂ ਕਹਿੰਦੇ ਹੁੰਦੇ ਆ ਵਰਤਾਰਾ ਹੋ ਰਿਹਾ ਵਾ ਤੇ ਸਾਰੇ ਤਰ੍ਹਾਂ ਦੇ ਤੰਤਰ ਉੱਥੇ ਵਰਤੇ ਜਾ ਰਹੇ ਆ।
ਯੈਸ, ਬਹੁਤ।
ਮਾੜੀ ਕਿਸਮਤ ਪੰਜਾਬ ਦੀ ਆ ਵੀ ਇਹ ਇਹੋ ਜਿਹੀਆਂ ਇਲੈਕਸ਼ਨਾਂ ਪੰਜਾਬ ਨੂੰ ਫੇਸ ਕਰਨੀਆਂ ਪੈ ਰਹੀਆਂ, ਖਾਸ ਕਰਕੇ ਉਦੋਂ ਜਦੋਂ ਪੰਜਾਬ ਦੇ ਹਰ ਨਾਗਰਿਕ ਦੇ ਉੱਤੇ ਲੱਖਾਂ ਮਾਹੀ ਮੂੰਹੀ ਕਰਜ਼ਾ ਹੋਵੇ, ਜੰਮਦੇ ਬੱਚੇ ਤੇ ਕਰਜ਼ਾ ਹੋਵੇ, ਤੇ ਇਹ ਛਲਾਰੂ ਅਨਐਕਸਪੀਰੀਅੰਸਡ ਐਮਐਲਏ ਜਿਹੜੇ ਚੁਣੇ ਜਾਂਦੇ ਆ ਤੇ ਪਤਾ ਨਹੀਂ ਕਿਹੜੇ ਆਰਮ ਟਵਿਸਟਿੰਗ ਕਰਕੇ। ਮੈਂ ਤੇ ਯਾਦ ਆ ਰਿਹਾ ਵਾ ਵੀ ਇਹ ਉਹੀ ਬੰਦਾ ਵਾ ਜਿਹਨੇ ਸਾਰਾ ਪੰਜਾਬ ਨੂੰ ਗਧੀ ਗੇੜੇ ਪਾਇਆ ਹੋਇਆ ਵਾ, ਵੀ ਜਿਹੜਾ ਪਹਿਲਾਂ ਆਪਰੇਸ਼ਨ ਲੋਟਸ ਲਈ FIR ਕਰਾਉਣ ਲੱਗੇ, ਫੇਰ ਪਤਾ ਨਹੀਂ ਕਿਹਦਾ ਤੁਣਕਾ ਵੱਜਿਆ, ਫੇਰ ਇਹ ਪਾਰਟੀ ਛੱਡ ਕੇ ਉਧਰ ਚੱਲਿਆ। ਤੇ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਨੂੰ ਅੱਜ ਜਾਗਰੂਕ ਹੋਣ ਦੀ ਲੋੜ ਆ ਵੀ ਇਹ ਜਿਹੜਾ ਅਨਐਕਸਪੈਕਟਡ ਐਕਸਪੈਂਡੀਚਰ ਪੰਜਾਬ ਟ੍ਰੈਜ਼ਰ ਤੋਂ ਜਾਂਦਾ ਵਾ ਇਹਨੂੰ ਰੋਕਿਆ ਜਾਵੇ ਤੇ ਉਹੋ ਜਿਹੇ ਮਾੜੇ ਕਿਰਦਾਰ ਵਾਲੇ ਜਾਂ ਇਹੋ ਜਿਹੇ ਲੋਕੀ ਨਾ ਚੁਣੇ ਜਾਣ ਜਿਹੜੇ ਅੱਗੇ ਜਾ ਕੇ ਪੰਜਾਬ ਦੇ ਸਿਰ ਭਾਰ ਬਣਨ।
ਜੀ ਡਾਕਟਰ ਬੈਰਾਗੀ, ਤੁਸੀਂ ਅਹਿਮ ਮੁੱਦੇ ਤੇ ਕਮੈਂਟ ਕਰ ਰਹੇ ਹੋ, ਮੈਂ ਤੁਹਾਡੀ ਗੱਲ 'ਚ ਵਾਧਾ ਹੀ ਕਰਨਾ ਹੈ। ਤੁਸੀਂ ਗੱਲ ਕੀਤੀ ਹੈ ਗਿੱਦੜਬਾਹਾ ਦੀ, ਗਿੱਦੜਬਾਹਾ ਦੀ ਚੋਣ ਦਾ ਕੀ ਨਤੀਜਾ? ਜਿੱਦਾਂ ਤੁਸੀਂ ਕਿਹਾ ਕਿ ਇੱਕ ਸੀਟ ਹੈ Jalandhar ਦੀ, ਬਿਲਕੁਲ ਸਹੀ ਕਿਹਾ। ਮੈਂ ਬੀਇੰਗ ਏ ਰਿਪੋਰਟਰ ਗਿੱਦੜਬਾਹਾ ਦੀ ਇਲੈਕਸ਼ਨ ਆਪ ਕਵਰ ਕੀਤੀ ਹੈ ਤੇ ਉਹਦਾ ਰਿਜ਼ਲਟ ਕੀ ਨਿਕਲਿਆ? ਜਿੱਦਾਂ ਤੁਸੀਂ ਕਿਹਾ ਬਿਲਕੁਲ ਕਿ ਉਦੋਂ ਵੀ ਕਾਂਗਰਸ ਕੋਲੇ ਬਹੁਤ ਵੱਡੀ ਗਿਣਤੀ ਸੀ, 91 92 ਵਿਧਾਇਕ ਹੋਣਗੇ, ਪਰ ਉਸ ਇੱਕ ਵਿਧਾਇਕ ਨੇ ਮਨਪ੍ਰੀਤ ਬਾਦਲ ਜਿੱਤਿਆ ਤੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਲੱਗਦਾ ਹੁਣ ਅਗਲੀ ਵਾਰੀ ਅਕਾਲੀ ਦਲ ਦੀ ਹੈ, ਕਿਉਂਕਿ ਮਨਪ੍ਰੀਤ ਬਾਦਲ ਜਿੱਤ ਗਏ ਅਕਾਲੀ ਦਲ ਵੱਲੋਂ। ਹੁਣ ਜਿਹੜੀ Jalandhar ਦੀ ਉਪ ਚੋਣ ਹੈ, ਇੱਥੇ ਵੀ 91 92 ਹਾਕਮ ਧਿਰ ਦੇ ਵਿਧਾਇਕ ਹੈ। ਪਰ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਕਿਉਂ ਜਿਹੜਾ ਹੈਗਾ ਮੁੱਖ ਮੰਤਰੀ bhagwant mann ਨੂੰ ਫਿਕਰ ਲੱਗਿਆ ਵਾ, ਉਹਨੂੰ ਇਹ ਲੱਗਦਾ ਹੈ ਜੇ ਇੱਕ ਦੂਜੇ ਪਾਸੇ ਕੋਈ ਜਿੱਤ ਗਿਆ ਤੇ ਦੂਜੇ ਪਾਸੇ ਨੂੰ ਹਵਾ ਨਾ ਤੁਰ ਪਏ। ਸੋ ਹਵਾ ਦਾ ਜਿਹੜਾ ਮਘੋਰਾ ਉਹ ਬੰਦ ਕਰਨ ਦੇ ਲਈ ਸ਼ਾਇਦ ਮੁੱਖ ਮੰਤਰੀ bhagwant mann ਨੇ ਆਪਣੀ ਕੋਠੀ ਉੱਥੇ ਜਾ ਕੇ ਬਣਾ ਲਈ ਹੈ ਕਿ ਮੈਂ ਇੱਥੇ ਹੀ ਰਹਾਂਗਾ, ਪਰ ਹਵਾ ਦੂਜੀ ਨਹੀਂ ਚੱਲਣ ਦੇਣੀ। ਜੰਡੂ ਸਾਹਿਬ, ਜਿਸ ਮੁੱਦੇ ਦੀ ਆਪਾਂ ਗੱਲ ਕਰ
ਮੈਂ ਸਾਹਿਬ ਇੱਥੇ ਇੱਕ ਗੱਲ ਦਾ ਵਾਧਾ, bhagwant mann ਦੀ ਇਹ ਇੱਕ ਨਾਸਮਝੀ ਤੇ ਮਾੜੇ ਜਿਹੜੇ ਐਡਵਾਈਜ਼ਰ ਆ ਉਹਨਾਂ ਦਾ ਨਤੀਜਾ ਉਸ ਕੋਠੀ ਦਾ ਵੀ ਪੰਜਾਬ ਦੇ ਖਜ਼ਾਨੇ ਦੇ ਲੱਖਾਂ ਮੂੰਹੀ ਭਾਰ ਪੈਣ ਜਾ ਰਿਹਾ ਵਾ। ਅਨੇਕਾਂ ਅਧਿਕਾਰੀ, ਅਫਸਰ, ਕਮਿਸ਼ਨਰ ਚੰਡੀਗੜ੍ਹ ਤੋਂ Jalandhar ਅਪ ਡਾਊਨ ਕਰਦੇ ਆ, 1.5 ਘੰਟੇ ਦਾ ਹੈਗਾ ਵਾ। ਚੰਡੀਗੜ੍ਹ ਰਾਜਧਾਨੀ ਆ, ਰਾਜਧਾਨੀ ਨੂੰ ਛੱਡ ਕੇ ਜਿੱਥੇ ਅਸੀਂ ਰਾਜਧਾਨੀ ਲਈ ਕਰੋ ਜਾਂ ਮਰੋ ਵਾਲੀ ਨੀਤੀ ਤੇ ਤੁਰੇ ਹੋਏ ਆ, ਉਸ ਨੂੰ ਛੱਡ ਕੇ ਇੱਕ ਹੋਰ ਥਾਂ ਤੇ ਸੀਐਮ ਸਾਹਿਬ ਨੇ ਆਪਦਾ ਹੈੱਡਕੁਆਟਰ ਬਣਾਉਣਾ, ਮੈਨੂੰ ਲੱਗਦਾ ਕੋਈ ਰਾਈਟ ਵੇ ਨਹੀਂਗਾ, ਕੋਈ ਚੰਗਾ ਸਿਗਨਲ ਨਹੀਂ ਦਿੰਦਾ। ਇਹ ਇਹੋ ਜਿਹੇ ਛੋਟੇ ਕੰਮਾਂ ਲਈ ਜਾਂ ਮਾੜੇ ਕੰਮਾਂ ਲਈ ਬਚਣਾ ਚਾਹੀਦਾ। ਪੰਜਾਬ ਇੰਨਾ ਸਮਰੱਥ ਨਹੀਂ ਬਈ ਸੀਐਮ ਦੀਆਂ ਚਾਰ ਚਾਰ ਕੋਠੀਆਂ ਨੂੰ ਅਫੋਰਡ ਕਰ ਸਕੇ। ਇਹ ਤਾਂ ਮਾੜੇ ਨਿਕਲੇ ਅਕਾਲੀ ਦਲ ਸਰਦਾਰ ਪ੍ਰਕਾਸ਼, ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਵੱਲੋਂ ਤੇ ਕੈਪਟਨ ਅਮਰਿੰਦਰ ਸਿੰਘ ਨਾਲੋਂ ਵੀ ਉਹ ਘੱਟੋ ਘੱਟ ਜੇ ਕੋਠੀ ਦੂਜੀ ਸ਼ਿਫਟ ਹੁੰਦੇ ਸੀ ਤਾਂ ਉਹਨਾਂ ਦੀ ਆਪ ਦੀ ਹੁੰਦੀ ਸੀ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਖੁਲਾਸੇ ਹੋਣਗੇ ਵੀ ਪੰਜਾਬ ਦੇ ਖਰਚੇ ਤੇ ਇਸ ਰਹਿਣ ਬਸੇਰੇ ਦਾ ਕਿੰਨਾ ਭਾਰ ਪਿਆ ਵਾ।
ਜੀ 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 ਡਾਕਟਰ ਬਾਗੀ, ਮੈਂ ਹੁਣ ਜੰਡੂ ਸਾਹਿਬ ਤੋਂ ਸਵਾਲ ਲਵਾਂਗਾ, ਪਰ ਇੱਕ ਜੋ ਤੁਸੀਂ ਕਿਹਾ ਕਮੈਂਟ, ਮੈਂ ਜ਼ਰੂਰ ਤੁਹਾਡੇ ਟਿੱਪਣੀ ਦੇ ਉੱਤੇ ਮੈਂ ਵੀ ਗੱਲ ਕਰਨੀ ਚਾਹਾਂਗਾ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਮੈਂ ਬੀਇੰਗ ਏ ਰਿਪੋਰਟਰ ਦੇਖਦਾ ਹਾਂ, ਜਦੋਂ ਮੈਂ ਜਿੰਨਾ ਸਮਾਂ 'ਚ ਰਿਪੋਰਟਿੰਗ ਕਰਦਾ ਰਿਹਾ, ਕਿ ਮੁੱਖ ਮੰਤਰੀ ਦਾ ਹੋਣਾ ਦੇਖੋ ਇੱਕ ਬਹੁਤ ਵੱਡਾ ਉਹਦੇ ਨਾਲ ਇੱਕ ਸਿਸਟਮ ਜੁੜਿਆ ਹੁੰਦਾ ਹੈ, ਅਫਸਰਸ਼ਾਹੀ, ਬਿਊਰੋਕ੍ਰੇਸੀ, ਵਿਧਾਨ ਸਭਾ ਉੱਥੇ, ਸਕੱਤਰੇਤ ਉੱਥੇ, ਫਿਰ ਮੰਤਰੀ ਮੰਡਲ ਸਾਰਾ ਉੱਥੇ, ਇੱਕ ਬਹੁਤ ਵੱਡਾ ਸਿਸਟਮ ਹੈ ਚੰਡੀਗੜ੍ਹ ਆਪਣੇ ਆਪ 'ਚ ਹੀ। ਜਦੋਂ ਮੁੱਖ ਮੰਤਰੀ ਉੱਥੇ ਆਉਂਦੇ ਹੈ ਤੇ ਇੱਕ ਉਹਨਾਂ ਦੇ ਨਾਲ ਬਹੁਤ ਵੱਡਾ ਸਾਰਾ ਕੁਝ ਆਲਾ ਦੁਆਲਾ ਜੁੜਿਆ ਹੋਇਆ, ਜਿਹਦੇ ਮੁਤਾਬਕ ਉਹ ਫੈਸਲੇ ਕਰਦੇ, ਤੇ Jalandhar ਜਾ ਕੇ ਜਦੋਂ ਬੈਠਣਗੇ ਕੀ ਉਹ ਸਾਰਾ ਕੁਝ ਉਧਰ ਨੂੰ ਰਵਾਨਗੀ ਹੋਏਗੀ? ਸੋ ਬਹੁਤ ਵੱਡੇ ਸਵਾਲ ਆ, ਕਿੰਨਾ ਕੁ ਵਾਸਤਵਿਕ ਤੌਰ ਤੇ, ਅਮਲੀ ਤੌਰ ਤੇ ਉਸ ਦਾ ਕੀ ਲਾਹਾ ਹੋਏਗਾ, ਕੀ ਨਹੀਂ ਹੋਏਗਾ। ਖੈਰ ਚਲੋ, Jalandhar ਦੀ ਉਪਚੋਣ ਹੈ, ਇਸ ਤੋਂ ਬਾਅਦ ਹੀ ਪਤਾ ਲੱਗ ਜਾਏਗਾ। ਜੰਡੂ ਸਾਹਿਬ, ਸਮੇਂ ਦੇ ਲਿਹਾਜ਼ ਨਾਲ ਮੈਂ ਦੂਜਾ ਜਿਹੜਾ ਮੁੱਦਾ ਲੈਣਾ ਚਾਹੁੰਦਾ, shiromani_akali_dal ਕਿਸ ਕਦਰ ਇਸ ਵੇਲੇ ਵੱਡੇ ਸੰਕਟ ਦਾ ਸ਼ਿਕਾਰ ਹੈ। ਅਕਾਲੀ ਦਲ ਜਿਹੜਾ ਦਾਅਵਾ ਕਰਦਾ ਰਿਹਾ ਕਿ ਸਭ ਤੋਂ ਵੱਡੀ ਪਾਰਟੀ, ਪੰਜਾਬ ਦੇ ਹਿੱਤਾਂ ਲਈ ਮੋਰਚੇ ਲਾਏ, ਵੱਡੀਆਂ ਵੱਡੀਆਂ ਆਗੂਆਂ ਨੇ ਜੇਲ੍ਹਾਂ ਕੱਟੀਆਂ, ਬਹੁਤ ਕੁਝ ਅਕਾਲੀ ਦਲ ਨੇ ਆਪਣੇ ਸਮੇਂ 'ਚ ਇੱਕ ਇਤਿਹਾਸ ਸਿਰਜਿਆ, ਕੋਈ ਦੋ ਰਾਏ ਨਹੀਂ। ਪਰ ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਅਕਾਲੀ ਦਲ ਜਿਸ ਵੱਡੇ ਸੰਕਟ ਦਾ ਸ਼ਿਕਾਰ ਹੈ, ਅਕਸਰ ਪੰਜਾਬ ਵਾਲੇ ਕਹਿੰਦੇ ਕਿ ਸਾਨੂੰ ਖੇਤਰੀ ਪਾਰਟੀ ਦੀ ਲੋੜ ਹੈ। ਕੀ ਲੱਗਦਾ ਨਹੀਂ ਕਿ ਖੇਤਰੀ ਪਾਰਟੀ ਨੂੰ ਇੱਕ ਵੱਡਾ ਖੋਰਾ ਲੱਗਦਾ ਨਜ਼ਰ ਆ ਰਿਹਾ, ਜੰਡੂ ਸਾਹਿਬ?
ਲੱਗਦਾ ਨਹੀਂ ਨਜ਼ਰ ਆ ਰਿਹਾ ਸਿੱਧੂ ਸਾਹਿਬ, ਲੱਗ ਚੁੱਕਾ ਖੋਰਾ ਤਾਂ।
ਬਿਲਕੁਲ।
ਖੋਰਾ ਤਾਂ ਲੱਗ ਚੁੱਕਾ ਹੈ ਕਿ ਪਿਛਲੀਆਂ 5 ਚੋਣਾਂ ਲਗਾਤਾਰ ਅਕਾਲੀ ਦਲ ਹਾਰਿਆ ਹੈ ਤੇ ਲਗਾਤਾਰ ਹੀ ਉਹਦਾ ਵੋਟ ਬੈਂਕ ਵੀ ਘਟਿਆ ਹੈ ਤੇ ਲਗਾਤਾਰ ਉਹਦੀ ਜਿਹੜੀ ਨੁਮਾਇੰਦਗੀ ਹੈ, ਚਾਹੇ ਵਿਧਾਨ ਸਭਾ 'ਚ ਹੈ ਚਾਹੇ ਲੋਕ ਸਭਾ 'ਚ ਹੈ, ਉਹ ਵੀ ਘਟੀ ਹੈ। ਔਰ ਇਸ ਦੇ ਨਾਲ ਜਿਹੜੀ ਜੁੜੀ ਹੋਈ ਗੱਲ ਹੈ ਕਿ ਜਿਸ ਢੰਗ ਦੇ ਨਾਲ ਹੁਣ ਦੋਵੇਂ ਧੜੇ, ਇੱਕ ਬਾਗੀਆਂ ਦਾ ਧੜਾ ਜਿਨ੍ਹਾਂ ਨੂੰ ਕਿਹਾ ਜਾਂਦਾ ਬਾਗੀ ਆਗੂ, ਤੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ। ਸੁਖਬੀਰ ਸਿੰਘ ਬਾਦਲ ਹੋਣੀ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਹੈ। ਉਹਨਾਂ ਨੇ ਆਪਣੇ ਹੱਕ ਦੇ ਵਿੱਚ ਜਿਹੜੀਆਂ ਆਪਣੀਆਂ ਜਨਤਕ ਜਥੇਬੰਦੀਆਂ, ਆਪਣੀਆਂ ਜਿਹੜੀਆਂ ਕੋਰ ਕਮੇਟੀ ਹੈ, ਵਰਕਿੰਗ ਕਮੇਟੀ ਹੈ, ਜਿਹੜੇ ਉਹਨਾਂ ਦੇ ਜ਼ਿਲ੍ਹਾ ਇੰਚਾਰਜ ਨੇ, ਜਿਹੜੇ ਹਲਕਾ ਇੰਚਾਰਜ ਨੇ, ਸਾਰਿਆਂ ਦੀਆਂ ਮੀਟਿੰਗਾਂ ਸੱਦ ਕੇ ਆਪਣੇ ਨਾਂ ਦੇ ਉੱਤੇ ਮੋਹਰ ਲਵਾਈ ਹੈ। ਔਰ ਨਾਲ ਦੀ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਰੈਜ਼ੋਲੂਸ਼ਨ ਪਾਸ ਕੀਤੇ ਹੈ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਨੇ ਜਿਹੜਾ ਪਿਛਲੀਆਂ ਲੋਕ ਸਭਾ ਚੋਣਾਂ, ਉਸ ਤੋਂ ਪਹਿਲਾਂ ਵੀ ਪਾਰਟੀ ਜਿਹੜੀ ਹੈ ਉਹ ਠੀਕ ਕੰਮ ਕਰ ਰਹੀ ਹੈ ਤੇ ਇਹੀ ਪ੍ਰਧਾਨ ਰਹਿਣੇ ਚਾਹੀਦੇ ਹੈ। ਸੋ ਦੂਸਰੇ ਪਾਸੇ ਜਿਹੜੇ ਬਾਗੀ ਹੈ, ਉਹਨਾਂ ਨੇ ਜਿਸ ਢੰਗ ਦਾ ਰੁਖ ਅਪਣਾਇਆ ਹੈ, ਉਹਨਾਂ ਨੇ ਸਾਰਾ ਕੁਝ ਜਿਹੜਾ ਹੈ ਹੁਣ ਅਕਾਲ ਤਖਤ ਦੇ ਜਥੇਦਾਰ ਦੇ ਹਵਾਲੇ ਕਰਤਾ। ਅਕਾਲ ਤਖਤ ਦੇ ਜਥੇਦਾਰ ਨੇ ਅਜੇ ਤੱਕ ਉਹਨਾਂ ਦੀ ਜਿਹੜੀ ਅਰਜੀ ਸੀ ਉਹਦੇ ਤੇ ਕੋਈ ਆਪਣਾ ਫੈਸਲਾ, ਕੋਈ ਅਗਲੀ ਸੁਣਵਾਈ ਨਹੀਂ ਕੀਤੀ। ਹੁਣ ਨਿਰਭਰ ਇਸ ਗੱਲ ਤੇ ਕਰੇਗਾ ਕਿ ਅਕਾਲ ਤਖਤ ਦਾ ਜਿਹੜਾ ਜਥੇਦਾਰ ਹੈ ਜਾਂ ਸਿੰਘ ਸਾਹਿਬਾਨ ਨੇ, ਉਹ ਉਹਨਾਂ ਵੱਲੋਂ ਕੀਤੀ ਗਈ ਬੇਨਤੀ ਤੇ ਕੀ ਅਸਰ ਕਬੂਲਦੇ ਆ। ਦੂਸਰਾ ਕਿ ਜੇ Jalandhar ਦੇ ਵਿੱਚ ਜਿਸ ਢੰਗ ਦੇ ਨਾਲ ਉਹ ਬਾਗੀ ਆਗੂ ਸਰਗਰਮ ਨੇ ਔਰ ਬੀਬੀ Surjitkaur ਦੀ ਪਿੱਠ ਦੇ ਉੱਤੇ ਖੜੇ ਹੋਏ ਆ, ਜੇ ਕੋਈ ਜਿਸ ਤਰ੍ਹਾਂ ਦੀ ਹਮਦਰਦੀ ਦੀ ਲਹਿਰ ਆਮ ਤੌਰ ਤੇ ਅਸੀਂ ਦੇਖਿਆ ਚੱਲਦੀ ਰਹੀ ਹੈ, ਚਾਹੇ ਖਡੂਰ ਸਾਹਿਬ ਦੇਖ ਲਓ ਤੇ ਚਾਹੇ ਤੁਸੀਂ ਫਰੀਦਕੋਟ ਦੇਖ ਲਓ, ਤੇ ਜੇ ਉਦਾਂ ਦੀ ਕੋਈ ਲਹਿਰ ਬਣ ਕੇ ਬੀਬੀ Surjitkaur ਜਿੱਤ ਜਾਂਦੀ ਹੈ ਤੇ ਫਿਰ ਇਹਦਾ ਬਾਗੀ ਅਕਾਲੀ ਆਗੂ ਇਹ ਗੱਲ ਕਹਿ ਸਕਦੇ ਆ ਕਿ ਦੇਖੋ shiromani_akali_dal ਨੇ ਜਾਂ ਸੁਖਬੀਰ ਸਿੰਘ ਬਾਦਲ ਨੇ ਤਾਂ ਇਹਦੇ ਤੋਂ ਆਪਣਾ ਹੱਥ ਪਿੱਛੇ ਖਿੱਚ ਲਿਆ ਸੀ, ਪਰ ਉਹ ਫਿਰ ਵੀ ਜਿੱਤ ਗਏ, ਅਸੀਂ ਉਹਦੀ ਹਮਾਇਤ ਤੇ ਖੜੇ ਸੀ। ਸੋ ਇਸ ਕਰਕੇ ਇਹ ਬੜੀਆਂ ਪ੍ਰਸਥਿਤੀਆਂ ਇਦਾਂ ਦੀਆਂ ਦੋ ਤਰ੍ਹਾਂ ਦੀਆਂ ਹੋ ਰਹੀਆਂ। ਇੱਕ ਪਾਸੇ ਇੱਕ ਧੜਾ ਆਪਣੀ ਜਿਹੜਾ ਸ਼ਕਤੀ ਦਾ ਪ੍ਰਦਰਸ਼ਨ ਕਰ ਰਿਹਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ, ਦੂਸਰੇ ਪਾਸੇ ਦੂਸਰਾ। ਪਰ ਇਹ ਜ਼ਰੂਰ ਹੈ ਕਿ ਪਿਛਲੇ 2015 ਤੋਂ ਲੈ ਕੇ ਜਦੋਂ ਤੋਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਜਾਂ ਉਸ ਤੋਂ ਪਹਿਲਾਂ ਜਦੋਂ ਜਿਹੜੇ ਸੱਚਾ ਸੌਦਾ ਦੇ ਮੁਖੀ ਹੈ ਗੁਰਮੀਤ ਰਾਮ ਰਹੀਮ, ਉਹਨੂੰ ਜਿਸ ਢੰਗ ਨਾਲ ਮਾਫੀ ਦਿੱਤੀ ਗਈ ਸੀ, ਜਿਹੜੀ ਉਹਨਾਂ ਨੇ ਸਵਾਂਗ ਦਾ ਕਰਕੇ ਤੇ ਅੰਮ੍ਰਿਤ ਛਕਾਇਆ ਸੀਗਾ ਤੇ ਉਹਦਾ ਕੇਸ ਵਾਪਸ ਲਿਆ ਗਿਆ ਸੀਗਾ, ਉਹ ਸਾਰੇ ਤੋਂ ਬਾਅਦ ਜਿਸ ਢੰਗ ਦੀ ਹਾਲਤ ਬਣੀ ਹੈ ਅਕਾਲੀ ਦਲ ਦੀ, ਉਹ ਲਗਾਤਾਰ ਜਿਹੜਾ ਪੰਥਕ ਹਲਕਿਆਂ 'ਚ ਉਹਨੂੰ ਪੰਥਕ ਪਾਰਟੀ ਦਾ ਹੁਣ ਮੰਨਿਆ ਹੀ ਨਹੀਂ ਜਾ ਰਿਹਾ, ਜਿਹੜੀ ਹਾਲਤ ਬਣੀ ਹੋਈ ਹੈ। ਤੇ ਹੁਣ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਤਾਂ ਕਿਹਾ ਹੀ ਇਹ ਜਾ ਰਿਹਾ ਕਿ ਜਿਹੜੇ ਪੰਥਕ ਨੇ ਉਹ ਤਾਂ ਦੋ ਹੀ ਉਮੀਦਵਾਰ ਜਿੱਤਿਆ, ਇੱਕ ਫਰੀਦਕੋਟ ਤੋਂ ਜਿੱਤਿਆ, ਇੱਕ ਖਡੂਰ ਸਾਹਿਬ ਤੋਂ ਜਿੱਤਿਆ, ਤੇ ਇਹ ਪੰਥਕ ਪਾਰਟੀ ਨਹੀਂ ਰਹੀ, ਇਸ ਕਰਕੇ ਗੈਰ ਪੰਥਕ ਪਾਰਟੀ ਹੈ। ਸੋ ਇਸ ਕਰਕੇ ਹੁਣ ਕੌਣ ਪੰਥਕ ਹੈ ਕੌਣ ਨਹੀਂ, ਇਸ ਦਾ ਫੈਸਲਾ ਤਾਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਘਟਨਾਵਾਂ ਵਾਪਰਨੀਆਂ, ਜਿਹੜੇ ਵਰਤਾਰੇ ਰੁਝਾਨ ਅੱਗੇ ਵਧਣਗੇ, ਉਹਨਾਂ ਤੋਂ ਲੱਗੇਗਾ। ਪਰ ਇਸ ਵੇਲੇ ਜਿਹੜੀ ਮੁੱਖ ਤੌਰ ਤੇ ਫੈਸਲਾ ਹੈ ਉਹ ਅਕਾਲ ਤਖਤ ਦੇ ਜਥੇਦਾਰ ਦੇ ਹੱਥ ਦੇ ਵਿੱਚ ਹੈ ਕਿ ਉਹ ਇਸ ਤੇ ਕੀ ਫੈਸਲਾ ਸੁਣਾਉਂਦੇ ਆ, ਜਿਹੜੀ ਐਪਲੀਕੇਸ਼ਨ ਬਾਗੀ ਅਕਾਲੀ ਆਗੂਆਂ ਨੇ ਪਾਈ ਹੈਗੀ ਹੈ ਜੀ।
ਕੀ ਫੈਸਲਾ ਲੈਂਦੇ? ਜੀ ਡਾਕਟਰ ਸਾਹਿਬ, ਇਸ ਮਾਮਲੇ ਤੇ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਅਕਾਲੀ ਦਲ, ਤੁਸੀਂ ਵੀ ਜਿਹੜਾ ਹੈਗਾ ਪੰਜਾਬ ਦੇ ਪਿਛੋਕੜ ਬਾਰੇ ਬਾਖੂਬੀ ਪਹਿਲਾਂ ਵੀ ਇਹਨਾਂ ਮੁੱਦਿਆਂ ਤੇ ਚਰਚਾ ਕਰਦੇ ਰਹਿੰਦੇ ਹੋ। ਜੋ ਅਕਾਲੀ ਦਲ ਦੀ ਇਸ ਵੇਲੇ ਸਥਿਤੀ ਬਣੀ ਹੋਈ ਹੈ, ਸਿਰਫ ਆਪਾਂ ਉਹਨੂੰ ਅਕਾਲੀ ਦਲ ਪੋਲੀਟੀਕਲ ਪਾਰਟੀ ਤੌਰ ਤੇ ਨਹੀਂ, ਪੰਜਾਬ ਦੇ ਪਿਛੋਕੜ ਦੀ ਆਪਾਂ ਖੇਤਰੀ ਪਾਰਟੀ, ਲੰਬਾ ਇਤਿਹਾਸ, ਪੰਜਾਬ ਲਈ ਬਹੁਤ ਕੁਝ ਕੀਤਾ। ਠੀਕ ਹੈ, ਅੱਜ ਪ੍ਰਸਥਿਤੀਆਂ ਬਦਲੀਆਂ ਵੀ ਹੈ, ਪਰ ਜੋ ਬਦਲੀਆਂ ਵੀ ਪ੍ਰਸਥਿਤੀਆਂ, ਉਹਦੇ ਜੋ ਅਕਾਲੀ ਦਲ ਦਾ ਹਾਲ ਹੋ ਰਿਹਾ ਇਸ ਵੇਲੇ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂ ਬਿਲਕੁਲ, ਦੇਖੋ ਅਕਾਲੀ
ਇਸ ਸਾਹਿਬ, ਇੱਥੇ ਮੈਂ ਇੱਕ ਐਡ ਕਰਨਾ ਚਾਹੁੰਦਾ, ਅਕਾਲੀ ਦਲ ਦਾ ਹਾਲ ਨਹੀਂ ਮਾੜਾ ਹੋਇਆ, ਅਕਾਲੀ ਦਲ ਦੀ ਲੀਡਰਸ਼ਿਪ ਦਾ ਹਾਲ ਮਾੜਾ ਹੈ। ਲੋਕ ਜਿਹੜੇ ਅਕਾਲੀ ਦਲ ਨਾਲ ਖੜੇ, ਉਹ ਅਕਾਲੀ ਦਲ ਨਾਲ ਖੜੇ ਆ ਅਜੇ ਵੀ। ਜੀ।
ਐਬਸੋਲੂਟਲੀ, ਬਿਲਕੁਲ ਠੀਕ।
ਨਾ ਬਿਲਕੁਲ ਸਿੱਧੂ ਸਾਹਿਬ, ਦੇਖੋ ਅਕਾਲੀ ਦਲ ਪਾਰਟੀ ਇੱਕ ਮੁੱਦੇ ਨੂੰ ਲੈ ਕੇ ਇੱਕ ਮੁੱਦਾ ਓਰੀਐਂਟਡ, ਇਸ਼ੂ ਓਰੀਐਂਟਡ ਪਾਰਟੀ ਸੀਗੀ, ਜਿਹੜੀ ਸਪੈਸ਼ਲੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਸੀਗੀ। ਇਹਦੇ ਵਿੱਚ ਤੁਸੀਂ ਅਕਾਲੀ ਦਲ ਦਾ ਬਾਗੀ ਧੜਾ ਜਾਂ ਸੁਖਬੀਰ ਧੜਾ ਉਵੇਂ ਨਾ ਲੈ ਕੇ ਦੇਖੋ, ਬਾਗੀ ਧੜਾ ਵੀ ਘੱਟ ਨਹੀਂਗਾ। ਉਹਨਾਂ ਨੇ ਵੀ ਪੰਜਾਬ ਨੂੰ ਰੱਜ ਕੇ ਲੁੱਟਿਆ। ਪੰਜਾਬ ਦਾ ਜਦੋਂ ਮਲਾਈਆਂ ਖਾਣ ਦਾ ਟਾਈਮ ਸੀਗਾ, ਉਦੋਂ ਚੰਗੇ ਉਹ ਨਾ ਮਿਨਿਸਟਰ ਸਿੱਧ ਹੋਏ ਆ, ਨਾ ਚੰਗੇ ਐਡਵਾਈਜ਼ਰ ਸਿੱਧ ਹੋਏ ਆ, ਨਾ ਹੀ ਚੰਗੇ ਜਥੇਦਾਰ ਸਿੱਧ ਹੋਏ ਆ। ਤੇ ਅੱਜ ਪੰਜਾਬ ਦੇ, ਮੈਂ ਕਹਿੰਦਾ ਪੰਜਾਬ ਅਕਾਲੀ ਦਲ ਨਾਲੋਂ ਵੱਧ ਕੇ ਪੰਜਾਬ ਦੀ ਜਿਹੜੀ ਇੱਕ ਰੀਜਨਲ ਪਾਰਟੀ ਸੀਗੀ, ਉਹਨੂੰ ਕੋਰਾ ਲੱਗਿਆ ਵਾ। ਤੇ ਇਹ ਹੋਣਾ ਹੀ ਸੀਗਾ, ਕਿਉਂਕਿ ਅਕਾਲੀ ਦਲ ਨੇ ਆਪਦੇ ਜਿਹੜੇ ਪ੍ਰਾਈਮ ਮੁੱਦੇ ਸੀਗੇ, ਚਾਹੇ ਉਹ ਚੰਡੀਗੜ੍ਹ, ਪੰਜਾਬੀ ਬੋਲਦੇ ਹਲਕੇ, ਚਾਹੇ ਉਹ ਪੰਥ ਦੀ ਸੇਵਾ ਜਾਂ ਇੱਕ ਰੀਜਨਲ ਆਇਡੈਂਟੀਟੀ ਨੂੰ ਲੈ ਕੇ ਵੱਡੀ ਗੱਲ ਜਿਹੜੀ ਸੀਗੀ, ਉਹ ਵੀ ਅਕਾਲੀ ਦਲ ਕਿਤੇ ਨਾ ਕਿਤੇ ਵਿਸਾਰ ਚੁੱਕਿਆ ਸੀਗਾ। ਤੇ ਅੱਜ ਜਿਹੜਾ ਡੈਮੇਜ ਹੋ ਰਿਹਾ ਵਾ, ਇਹ ਮੈਨੂੰ ਲੱਗਦਾ ਪੋਲੀਟੀਕਲ ਵਿਗਿਆਨੀਆਂ ਨੇ ਤਾਂ ਪਹਿਲਾਂ ਹੀ ਇਹਦੀ ਭਵਿੱਖਬਾਣੀ ਕਰਤੀ ਸੀਗੀ। ਤੇ ਅੱਜ ਪੰਜਾਬ ਫੇਰ ਉਹੀ ਇੱਕ ਰੀਜਨਲ ਪਾਰਟੀ ਦੀ ਤਲਾਸ਼ ਦੇ ਵਿੱਚ ਹੈਗਾ ਵਾ। ਹੁਣ ਸਮੇਂ ਆਉਣ ਸਮੇਂ ਤੇ ਇਹ ਪਤਾ ਲੱਗੂਗਾ ਵੀ ਉਹ ਜਿਹੜੀ ਸਪੇਸ ਆ ਕੌਣ ਪੂਰਾ ਕਰਦਾ। ਪਰ ਲਾ ਮਿਲਾ ਕੇ ਅਕਾਲੀ ਦਲ ਦੇ ਦੋਨੇ ਧੜੇ ਹੀ ਅਕਾਲੀ ਦਲ ਦੀ ਬੁਨਿਆਦ ਨੂੰ ਜਾਂ ਅਕਾਲੀ ਦਲ ਨੂੰ ਖਤਮ ਕਰਨ ਲਈ ਪੂਰੇ ਜ਼ਿੰਮੇਵਾਰ ਮੰਨੇ ਜਾਣਗੇ।
Thank you Jandu ਸਾਹਿਬ। ਇੱਕ ਹੋਰ ਅਹਿਮ ਮੁੱਦਾ, ਜਿਸ ਮੁੱਦੇ ਨੂੰ ਮੈਂ ਜ਼ਰੂਰ ਲੈਣਾ ਚਾਹਾਂਗਾ, ਉਹ ਹੈ ਨਸ਼ਿਆਂ ਦਾ ਮਾਮਲਾ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇੱਕ ਵੱਡੇ ਮੀਡੀਆ ਗਰੁੱਪ ਨੇ ਇੱਕ ਦਿਨ ਪਹਿਲਾਂ ਰਿਪੋਰਟ ਕੀਤੀ ਕਿ ਕੇਵਲ ਬਠਿੰਡਾ ਜ਼ਿਲ੍ਹੇ ਦੇ ਅੰਦਰ ਇੱਕ ਹਫ਼ਤੇ ਦੇ ਅੰਦਰ 5 ਨੌਜਵਾਨ ਨਸ਼ੇ ਦੀ ਓਵਰਡੋਜ਼ ਦੀ ਵਜ੍ਹਾ ਕਰਕੇ ਉਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਇਹ ਗੱਲ ਕੇਵਲ ਬਠਿੰਡੇ ਦੀ ਨਹੀਂ, ਇਹ ਗੱਲ Jalandhar ਦੀ ਵੀ ਹੋ ਸਕਦੀ ਹੈ, ਅੰਮ੍ਰਿਤਸਰ ਦੀ ਵੀ ਹੋ ਸਕਦੀ ਹੈ। ਪੰਜਾਬ ਦੀ ਜਿਹੜੀ ਅਜਿਹੀ ਸਥਿਤੀ ਹੈ, ਇਸ ਬਾਰੇ ਕੀ ਕਹੋਗੇ ਕਿ ਸਰਕਾਰਾਂ ਆਈਆਂ ਤੇ ਚਲੀਆਂ ਗਈਆਂ? ਮੈਂ ਸੰਖੇਪ 'ਚ ਇਸ ਮੁੱਦੇ ਤੇ ਜ਼ਰੂਰ ਤੁਹਾਡੇ ਕਮੈਂਟ ਚਾਹਾਂਗਾ ਕਿ ਜੋ ਹਾਲਤ ਇਸ ਵੇਲੇ ਨਸ਼ਿਆਂ ਨੇ ਪੰਜਾਬ ਦੀ ਕੀਤੀ ਵੀ ਹੈ।
ਇਸ ਸਭ ਨਸ਼ਿਆਂ ਦੀ ਹਾਲਤ ਦਿਨ ਬ ਦਿਨ ਖਰਾਬ ਹੀ ਹੋਈ ਹੈ। ਬੇਸ਼ੱਕ ਆਮ ਆਦਮੀ ਪਾਰਟੀ ਨੇ ਚੋਣਾਂ ਦੇ ਸਮੇਂ ਦੌਰਾਨ ਇਹ ਵਾਅਦਾ ਕੀਤਾ ਸੀ ਕਿ ਅਸੀਂ ਜਦੋਂ ਆਵਾਂਗੇ ਅਸੀਂ 3 ਮਹੀਨਿਆਂ 'ਚ ਨਸ਼ੇ ਖਤਮ ਕਰ ਦਿਆਂਗੇ, 2 ਮਹੀਨਿਆਂ 'ਚ ਖਤਮ ਕਰ ਦਿਆਂਗੇ, ਪਰ ਨਸ਼ੇ ਖਤਮ ਹੋਣ ਦੀ ਥਾਂ ਤੇ ਨਸ਼ਿਆਂ ਦਾ ਵਪਾਰ ਤੇ ਨਸ਼ਿਆਂ ਦੇ ਜਿਹੜੀ ਵਰਤੋਂ ਹੈ ਉਸ ਤਰ੍ਹਾਂ ਹੀ ਜਾਰੀ ਹੈ। ਔਰ ਅਸੀਂ ਨਹੀਂ ਇਹ ਜਿਹੜੇ ਉਹਨਾਂ ਦੇ ਆਪਣੇ ਜਿਹੜੇ MLA ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਨਸ਼ੇ ਜਿਹੜੇ ਆ ਉਸ ਤਰ੍ਹਾਂ ਹੀ ਵੱਧ ਰਹੇ। ਉਹਨਾਂ ਦੇ ਆਪਣੇ MLA ਵੀ ਇਹ ਗੱਲ ਕਹਿੰਦੇ ਆ ਕਿ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਜੇ ਅਸੀਂ ਪਿਛਲਾ ਤਜਰਬੇ ਤੇ ਨਜ਼ਰ ਮਾਰੀਏ ਤਾਂ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਲੋਕਾਂ ਨੇ ਆਪ ਮੁਹਾਰੇ ਉੱਠ ਕੇ ਨਸ਼ਿਆਂ ਨੂੰ ਰੋਕਣ ਦੇ ਲਈ ਯਤਨ ਕੀਤੇ ਸੀ, ਪਰ ਉਹ ਯਤਨ ਉਹਨਾਂ ਦੇ ਇਸ ਕਰਕੇ ਫੇਲ ਹੋ ਗਏ ਕਿ ਉਹਨਾਂ ਦਾ ਵੀ ਲੋਕਾਂ ਦਾ ਕਹਿਣਾ ਸੀਗਾ, ਜਿਨ੍ਹਾਂ ਨੇ ਪਹਿਲ ਕਦਮੀ ਲਈ, ਕਿ ਪੁਲਿਸ ਜਿਹੜੀ ਹੈ ਉਹ ਸਾਡਾ ਸਾਥ ਨਹੀਂ ਦਿੰਦੀ ਔਰ ਸਾਨੂੰ ਉਲਟਾ ਸਗੋਂ ਧਮਕੀਆਂ ਮਿਲ ਰਹੀਆਂ ਹੈਗੀਆਂ। ਤਾਂ ਇਸ ਕਰਕੇ ਜਿਹੜੀ ਇਹ ਸਥਿਤੀ ਬਣੀ ਹੈ, ਇਹਦੇ ਵਿੱਚ ਨਸ਼ੇ ਰੁਕਣ ਦੀ ਥਾਂ ਨਸ਼ੇ ਵਧੇ ਆ ਔਰ ਨਸ਼ਿਆਂ ਨਾਲ ਜਿਹੜੀਆਂ ਹੁਣ ਮੌਤਾਂ ਦੀ ਗੱਲ ਹੈਗੀ ਹੈ, ਉਹ ਵੀ ਜਿਹੜੀਆਂ ਲਗਾਤਾਰ ਰੋਜ਼ਾਨਾ ਇੱਕ ਦਿਨ ਇੱਕ ਮੌਤ ਜਾਂ ਇੱਕ ਦਿਨ ਦੋ ਮੌਤਾਂ, ਕਿਸੇ ਦਿਨ ਤਿੰਨ ਮੌਤਾਂ, ਪਰ ਇਹ ਵਰਤਾਰਾ ਜਿਹੜਾ ਹੈ, ਇਹ ਰੁਝਾਨ ਜਿਹੜਾ ਰੁਕ ਨਹੀਂ ਰਿਹਾ। ਉਸ ਦੇ ਹੋਰ ਵੀ ਕਈ ਕਾਰਨ ਆ ਜਿਨ੍ਹਾਂ ਕਰਕੇ ਇਹ ਨਸ਼ੇ ਵੱਧ ਰਹੇ ਆ।
Thank you
ਜਿਹੜੀ ਬੈਰਾਗੀ ਸਾਹਿਬ ਅਕਸਰ ਹੀ ਗੱਲ ਕਰਦੇ ਹੁੰਦੇ ਆ ਕਿ ਜਿਹੜੀ ਬੇਚੈਨੀ ਹੈ, ਉਹ ਬੇਚੈਨੀ ਨੌਜਵਾਨਾਂ 'ਚ ਵੀ ਹੈ।
ਜੀ ਜੀ
ਜਿਹੜੇ ਨੌਜਵਾਨ ਤਾਂ ਕੁਝ ਘਰਾਂ ਦੇ ਸਹਿੰਦੇ ਆ, ਉਹ ਕੁਝ ਬਾਹਰ ਚਲੇ ਜਾਂਦੇ ਆ, ਜਿਹੜੇ ਉੱਥੇ ਨਹੀਂ ਜਾ ਸਕਦੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਹੁਣ ਕੀ ਕਰੀਏ, ਰੁਜ਼ਗਾਰ ਮਿਲ ਨਹੀਂ ਰਿਹਾ, ਨੌਕਰੀ ਮਿਲ ਨਹੀਂ ਰਹੀ, ਕੀ ਕਰੀਏ?
Thank you Jandu ਸਾਹਿਬ.
ਉਹ ਬੇਚੈਨੀ ਚੋਂ ਵੀ ਇਸ ਪਾਸੇ ਨੂੰ ਨਸ਼ਿਆਂ ਨੂੰ ਤੁਰਦੇ ਆ।
ਜੰਡੂ ਸਾਹਿਬ ਤੁਹਾਡਾ
ਸੋ ਇਸ ਕਰਕੇ ਨਸ਼ਿਆਂ ਦਾ ਰੁਝਾਨ ਨਾ ਤਾਂ ਸਰਕਾਰਾਂ ਰੋਕਣ 'ਚ ਕਾਮਯਾਬ ਹੋਈਆਂ, ਨਾ ਸਰਕਾਰਾਂ ਦੇ ਓਨੇ ਇਮਾਨਦਾਰ ਨਜ਼ਰ ਕਦਮ ਤੇ ਕਾਰਵਾਈਆਂ ਨਜ਼ਰ ਆਉਂਦੀਆਂ।
Okay, thank you, thank you very much, thank you, thank you.
ਜੀ।
Doctor Bairagi, ਤੁਹਾਡੇ ਕਮੈਂਟਸ ਮੈਂ ਜ਼ਰੂਰ ਲੈਣਾ ਚਾਹਾਂਗਾ। ਜਿੱਦਾਂ ਜੰਡੂ ਸਾਹਿਬ ਨੇ ਕਿਹਾ ਇਸ ਮੁੱਦੇ ਤੇ ਸੰਖੇਪ ਦੇ ਵਿੱਚ, ਪਰ ਕਮੈਂਟਸ ਜ਼ਰੂਰ ਆਉਣੇ ਚਾਹੀਦੇ, ਕਿਉਂਕਿ ਤੁਸੀਂ ਵੀ ਬੜੀ ਸੰਜੀਦਗੀ ਨਾਲ ਇਸ ਮਾਮਲੇ ਨੂੰ ਹਮੇਸ਼ਾ ਹੀ ਲੈਂਦੇ ਆ ਜਦੋਂ ਵੀ ਇਹਨਾਂ ਮੁੱਦਿਆਂ ਤੇ ਚਰਚਾ ਚਾਹੁੰਦੇ ਹੋ। ਡਾਕਟਰ ਬੈਰਾਗੀ।
ਮੈਂ ਬਿਲਕੁਲ ਸਿੱਧੂ ਸਾਹਿਬ ਅੱਜ ਦੀ ਤਰੀਕ 'ਚ ਮਹਿਸੂਸ ਕਰਦਾ ਵੀ ਇਹ ਮੁੱਦਾ ਮਹਿਜ਼ ਡਿਬੇਟ ਦਾ ਮੁੱਦਾ ਨਾ ਰਹਿ ਕੇ ਇਹਦੋਂ ਉੱਤੇ ਚਲਿਆ ਗਿਆ ਵਾ। ਇਹ ਅੱਜ ਮੁੱਦਾ ਘਰ ਘਰ ਦਾ ਮੁੱਦਾ ਬਣਨਾ ਚਾਹੀਦਾ ਵਾ, ਅੱਜ ਇਹ ਪਰਿਵਾਰ ਪਰਿਵਾਰ ਦਾ ਮੁੱਦਾ ਬਣਨਾ ਚਾਹੀਦਾ ਵਾ, ਤਾਂ ਹੀ ਅਸੀਂ ਇੱਕ ਜਿਹੜੀ ਇਹ ਕੋਹੜ ਚੱਲਿਆ ਹੋਇਆ ਇਹਨੂੰ ਠੱਲ ਪਾ ਸਕਦੇ ਹਾਂ। ਸਰਕਾਰਾਂ ਜਾਂ ਐਡਮਿਨਿਸਟ੍ਰੇਸ਼ਨ ਦੇ ਵੱਸ ਦੀ ਇਹ ਗੱਲ ਮੈਨੂੰ ਅੱਜ ਨਜ਼ਰ ਨਹੀਂ ਆਉਂਦੀ, ਕਿਉਂਕਿ ਅਸੀਂ ਧਾਰਮਿਕ ਤੌਰ ਤੇ ਵੀ ਫੇਲ ਹੋਏ ਹਾਂ। ਜੇ ਅਸੀਂ ਧਾਰਮਿਕ ਤੌਰ ਤੇ ਪਰਪੱਕ ਹੁੰਦੇ ਤਾਂ ਵੀ ਅਸੀਂ ਨਸ਼ਿਆਂ ਦੇ ਗਲਗਤ ਤੋਂ ਬਚ ਸਕਦੇ ਸੀਗੇ। ਤੇ ਇੱਕ ਅਜੇ ਸਾਈਕੋਲੋਜੀਕਲੀ ਜਿਹੜਾ ਇੱਕ ਇਹ ਕਨਸੈਪਟ ਬਣ ਕੇ ਰਹਿ ਗਿਆ, ਇਹ ਪਰਿਵਾਰਾਂ ਨੂੰ ਦੇਖਣਾ ਪਊ। ਇਹਦੇ ਨਾਲ ਹੀ ਜਿਹੜੀਆਂ ਹੋਰ ਅਲਾਮਤਾਂ, ਖੈਰ ਮੈਂ ਪ੍ਰਾਈਮਾ ਫਸਾਈ ਇਸ ਨੂੰ ਅੱਜ ludhiana ਇਨਸੀਡੈਂਟ ਨਾਲ ਤਾਂ ਨਹੀਂ ਜੋੜਦਾ, ਪਰ ਨਸ਼ੇ ਨੂੰ ਲੈ ਕੇ ਅੱਜ ਜਿਹੜੀਆਂ ਹੋਰ ਵੱਡੀਆਂ ਬੁਰਾਈਆਂ ਪੰਜਾਬ ਨੂੰ ਫੇਸ ਕਰਨੀਆਂ ਪੈ ਰਹੀਆਂ, ਪੰਜਾਬ ਨੂੰ ਹੀ ਨਹੀਂ, ਮੈਂ ਜੇ ਇਕੱਲੇ ਪੰਜਾਬ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਮੈਂ ਪੰਜਾਬ ਨਾਲ ਵੀ ਇਹ ਧਰੋਹ ਕਮਾਊਂਗਾ। ਅੱਜ ਜਿਹੜਾ ਇਹ ਨਸ਼ੇ ਦਾ ਕਲਚਰ ਡਿਵੈਲਪ ਹੋ ਰਿਹਾ, ਇਹ ਪੰਜਾਬ ਹੀ ਨਹੀਂ, ਹਿੰਦੁਸਤਾਨ ਹੀ ਨਹੀਂ, ਪੂਰੀ ਦੁਨੀਆ ਨੂੰ ਲੈ ਕੇ ਹੋ ਰਿਹਾ। ਅੱਜ ਮੈਂ ਮਹਿਸੂਸ ਕਰਦਾ ਵੀ ਕਿਸੇ ਤੇ ਉਂਗਲ ਜਾਂ ਕਿਸੇ ਨੂੰ ਕਹਿਣ ਜਾਂ ਕਿਸੇ ਨੂੰ ਕਰਾਉਣ ਨਾਲੋਂ ਅੱਜ ਸਾਨੂੰ ਆਪਣੇ ਆਪ ਨੂੰ ਸੈਲਫ ਐਨਾਲਾਈਜ਼ ਦੀ ਲੋੜ ਆ, ਅੱਜ ਪਰਿਵਾਰਾਂ ਨੂੰ ਬਹਿ ਕੇ ਵਿਚਾਰਨ ਦੀ ਲੋੜ ਆ, ਆਪਦੇ ਜਵਾਕਾਂ ਨੂੰ ਸੰਭਾਲਣ ਦੀ ਲੋੜ ਆ।
Thank you. ਬਹੁਤ ਬਹੁਤ ਧੰਨਵਾਦ। ਮੈਂ ਦੋਨੇ ਮਹਿਮਾਨਾਂ ਦਾ, ਜੰਡੂ ਸਾਹਿਬ, ਡਾਕਟਰ ਬੈਰਾਗੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅਹਿਮ ਮੁੱਦਿਆਂ ਤੇ ਸਾਡੇ ਨਾਲ ਸਾਂਝ ਪਾਈ ਹੈ।
ਸ਼ੁਕਰੀਆ।
ਜਿੱਥੇ ਅਸੀਂ ਮਹਿਮਾਨਾਂ ਦੇ ਧੰਨਵਾਦੀ, ਦਰਸ਼ਕਾਂ ਦੇ ਲਈ ਸੁਨੇਹਾ, ਸਾਡੀ ਗੈਰ ਰਾਜਸੀ ਬਹਿਸ ਪੰਜਾਬ ਦੇ ਮੁੱਦਿਆਂ ਦੇ ਉੱਤੇ, ਉਮੀਦ ਹੈ ਤੁਹਾਨੂੰ ਪਸੰਦ ਆਏਗੀ ਤੇ ਤੁਸੀਂ ਆਪਣੇ ਆਪਣੇ ਸੋਰਸਸ ਰਾਹੀਂ ਇਸ ਸੁਨੇਹੇ ਨੂੰ ਸ਼ੇਅਰ ਵੀ ਜ਼ਰੂਰ ਕਰੋਗੇ। ਮਹਿਮਾਨਾਂ ਦਾ ਧੰਨਵਾਦ ਔਰ ਤੁਹਾਡੇ ਵੱਲੋਂ ਵੀ ਸਤਿ ਸ੍ਰੀ ਅਕਾਲ।